ਕੱਲੀ ਨੂੰ ਲੈ ਜਾ ਕਿਤੇ ਦੂਰ ਸੋਹਣਿਆ, ਕੱਲੀ ਨੂੰ ਲੈ ਜਾ ਕਿਤੇ ਦੂਰ। ਚਰਖੀ ਰੰਗੀਨ ਦਰਵਾਜ਼ੇ ਵਿੱਚ ਡਾ ਕੇ ਬਹਿ ਕੇ ਲੰਮੇ ਲੰਮੇ, ਉਹ ਬਹਿ ਕੇ ਲੰਮੇ ਲੰਮੇ ਪਾਵੇਂ ਬਿੱਲੋ ਤੰਦ ਨੀ, ਰਹੀਂ ਬਚ ਕੇ ਹਾਨਣੇ, ਹੋਰ ਨਾ ਚੜਾ ਲਵੀਂ ਕੋਈ ਚੰਦ ਨੀ, ਰਹੀਂ ਬਚ ਕੇ ਹਾਨਣੇ।
ਦੀਪਾ ਤੂੰਬੀ ਵਾਲਾ ਜੀ ਸਾਡੇ ਸਤਿਕਾਰਯੋਗ ਨੇ। ਬਹੁਤ ਗੀਤਾਂ ਦੇ ਵਿੱਚ ਇਹਨਾਂ ਨੇ ਆਪਣੀਆਂ ਉਂਗਲੀਆਂ ਦੇ ਐਸੇ ਪੋਟੇ ਘੁਮਾਏ ਨੇ ਕਿ ਗੀਤਾਂ ਦੇ ਵਿੱਚ ਬਹਿ ਜਾ ਬਹਿ ਜਾ ਕਰਵਾ ਦਿੰਦੇ ਨੇ। ਸਵਾਗਤ ਕਰਦੇ ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ।
ਕਿਆ ਇਹ ਕਿਵੇਂ ਸ਼ੌਂਕ ਪੈ ਗਿਆ ਹੱਥ ਦੇ ਵਿੱਚ ਤੂੰਬੀ ਇੰਨੀ ਤੇਜ਼ ਤੁਸੀਂ ਵਜਾ ਲੈਂਦੇ ਹੋ ਵੀ ਜਿੰਨੀ ਤੇਜ਼ੀ ਉਹ ਕਹਿੰਦੇ ਨਹੀਂ ਹੁੰਦੇ ਪਰਿੰਦਾ ਪਰ ਨਹੀਂ ਮਾਰਦਾ?
ਹਾਂਜੀ ਹਾਂਜੀ, ਇਹ ਸ਼ੌਕ ਜੀ ਜਦੋਂ ਛੋਟੀ ਉਮਰ 'ਚ ਸੀਗੇ, 5-7 ਸਾਲ ਦੇ, ਉਦੋਂ ਹੀ ਗਾਣੇ ਸੁਣਦੇ ਸੀ ਅਸੀਂ ਸਪੀਕਰਾਂ 'ਤੇ। ਉਦੋਂ ਗਾਣੇ ਚੱਲਦੇ ਹੁੰਦੇ ਸੀਗੇ, ਸਤਿਗੁਰਾਂ ਤੇਰੀ ਲੀਲਾ ਨਿਆਰੀ ਹੈ, ਸਦੀਕ ਸਾਹਿਬ ਦੇ ਗਾਣੇ ਚੱਲਦੇ ਹੁੰਦੇ ਸੀਗੇ। ਉੱਥੋਂ ਫਿਰ ਅਸੀਂ ਵੀ ਤੂੰਬੀ ਸ਼ੁਰੂ ਕਰ ਲਈ। 6 ਰੁਪਏ ਦੀ ਤੂੰਬੀ ਉਦੋਂ ਆ ਜਾਂਦੀ, ਡੱਬ ਵਾਲੀਆਂ ਮੈਂ ਲੈਂਦਾ ਹੁੰਦਾ ਸੀ। ਇੱਦਾਂ ਮੈਂ ਫਿਰ ਵਜਾਉਂਦਾ ਰਿਹਾ ਤੇ ਥੋੜ੍ਹੀ ਥੋੜ੍ਹੀ ਸਿੱਖ ਗਿਆ ਅਤੇ ਹੁਣ ਮੈਂ ਚਮਕੀਲਾ ਜੀ ਨਾਲ ਜਦੋਂ ਵਜਾਈ, ਸਾਰੇ ਨਾਮ ਮੇਰਾ ਆ ਗਿਆ ਦੀਪਾ ਤੂੰਬੀ ਵਾਲਾ। ਬੜੀ ਦੁਨੀਆ ਨਾਲ ਤੂੰਬੀ ਵਜਾਈ ਆ।
ਅੱਛਾ, ਪਹਿਲੀ ਵਾਰੀ ਕਿਹਦੇ ਨਾਲ ਸੰਪਰਕ ਦੇ ਵਿੱਚ ਆਏ? ਕਿਉਂਕਿ ਜਦੋਂ ਘਰ ਦੇ ਇਸ ਚੀਜ਼ ਨੂੰ ਬਹੁਤਾ ਲਾਈਕ ਨਹੀਂ ਕਰਦੇ ਤਾਂ ਤੁਹਾਡੇ ਪਰਿਵਾਰ ਨੇ ਸੌਖਾ ਹੀ ਮੰਨ ਲਿਆ ਵੀ ਪੁੱਤ ਵਜਾ ਲਿਆ ਕਰ ਤੂੰਬੀ?
ਮੈਂ ਤਾਂ ਜੀ ਪੜ੍ਹਦਾ ਪੜ੍ਹਦਾ ਉੱਥੋਂ ਛੇਵੀਂ 'ਚੋਂ ਹਟ ਗਿਆ ਸੀ।
ਅੱਛਾ,
ਇਸੇ ਲਾਈਨ 'ਚ ਆਇਆ ਮੈਂ, ਲੁਧਿਆਣੇ ਆਉਂਦਾ ਰਿਹਾ। ਫਿਰ ਪਰਮਿੰਦਰ ਸੰਧੂ ਜੀ ਦੇ ਉਹਨਾਂ ਨੇ ਮੈਨੂੰ ਰੱਖਿਆ ਘਰੇ, ਉੱਥੋਂ ਮੈਂ ਸਿੱਖਿਆ ਮਾੜਾ ਮੋਟਾ। ਕਰਦਾ ਕਰਦਾ ਮੈਂ ਇਸ ਲੁਧਿਆਣੇ ਵਾਲੀ ਕੰਪਨੀ 'ਚ ਆ ਗਿਆ, ਇੱਥੇ ਆਪਣੀ ਇੰਡਸਟਰੀ 'ਚ। ਇੱਥੇ ਮੈਨੂੰ ਮੌਕਾ ਮਿਲ ਗਿਆ ਚਮਕੀਲਾ ਜੀ ਨਾਲ, ਟਿੱਕੀ ਸਾਹਿਬ ਨੇ ਮੈਨੂੰ ਮਿਲਾਤਾ ਸੀ। ਉੱਥੋਂ ਫਿਰ ਅਸੀਂ ਗਾਣਾ ਗਾਇਆ ਟੱਕੂਏ ਟੱਕੂਆ ਖੜਕੇ, ਉਹ ਸਾਡਾ ਗਾਣਾ ਹਿੱਟ ਗਿਆ। ਫਿਰ ਮੈਂ ਪ੍ਰੋਗਰਾਮ ਲਾਉਣ ਲੱਗ ਪਿਆ। ਫਿਰ 5-6 ਸਾਲ ਲਾਏ ਮੈਂ ਅਮਰ ਸਿੰਘ ਚਮਕੀਲਾ ਜੀ ਨਾਲ, ਨਾਲ ਤੂੰਬੀ ਵਜਾਉਂਦਾ ਰਿਹਾ ਉੱਥੇ ਸਟੂਡੀਓ 'ਚ ਅਤੇ ਵਾਜਾ ਵਜਾਉਂਦਾ ਰਿਹਾ। ਅਤੇ ਇੱਦਾਂ ਮੈਨੂੰ ਪਹਿਲਾ ਗਾਣਾ ਮੇਰਾ ਹੁੰਦਾ ਸੀ ਅਤੇ ਤੂੰਬੀ ਮੈਂ ਤੁਹਾਨੂੰ ਸੁਣਾ।
ਟਕੂਏ ਦਾ ਟਕੂਆ ਗੀਤ ਦੇ ਵਿੱਚ ਤੂੰਬੀ ਚਮਕੀਲਾ ਸਾਹਿਬ ਨੇ ਨਹੀਂ ਵਜਾਈ?
ਨਹੀਂ, ਮੈਂ ਤੁਹਾਨੂੰ ਸਾਰੇ ਗਾਣੇ ਜਿਹੜੇ ਮੈਂ ਵਜਾਏ, ਇੱਕ ਛੱਡ ਕੇ, ਰੱਬਾ ਵਿੱਚ ਟਰੱਕਾਂ ਦੇ ਫੀਟ ਵਰ ਅੜ ਗਈ, ਉਹ ਉਹਨਾਂ ਨੇ ਆਪ ਵਜਾਇਆ, ਬਾਕੀ ਸਾਰੇ ਉਹਨਾਂ ਦੇ ਮੇਰੇ ਹੀ ਆ। ਫਿਰ ਮਾਝੇ ਦੀ ਮੋਮਬੱਤੀ ਆਪਣਾ, ਕਮਲ ਹੀਰ ਦੀ ਸਾਰੀ ਕੈਸਟ ਮੇਰੀ ਆ, ਬੇਬੀ ਡੋਲ ਮੈਂ ਸੋਨੇ ਦੀ ਮੇਰੀ ਆ, ਪਗਲਾ ਦੀਵਾਨਾ ਟੂ ਜਮ ਉਹਦੇ ਧਰਮਿੰਦਰ ਜੀ ਦੀ ਫਿਲਮ ਦੇ ਉਹ ਮੈਂ ਵਜਾਈ ਆ। ਹੋਰ ਬਲਕਾਰ ਇੰਗਲਿਸ਼ ਦੇ ਗਾਣੇ ਵਜਾਏ ਮੈਂ ਅਤੇ ਆਪਣੇ ਅੰਮ੍ਰਿਤਸਰ ਦੇ ਮੋਹਣੀ ਰਸੀਲਾ ਦੇ ਵਜਾਏ ਆ, ਪਾਲੀ ਦੇਤਵਾਲੀਏ ਦੇ ਸਾਰੇ ਗਾਣੇ ਮੈਂ ਵਜਾਏ ਆ, ਸੰਧੀਲਾ ਸਾਹਿਬ ਦੇ ਗਾਣੇ ਤੂੰਬੀ ਮੈਂ ਵਜਾਈ ਆ। ਕਿਹੜੇ ਕਿਹੜੇ ਦੱਸਾਂ ਮੈਂ ਤਾਂ ਆਮ ਤੋਂ ਗਿਣੇ ਨਹੀਂ ਜਾਣੇ।
ਚਮਕੀਲਾ ਸਾਹਿਬ ਦਾ ਟਕੂਏ ਤੇ ਟਕੂਆ ਆਉਣ ਦਿਓ ਮਾੜਾ ਜਿਹਾ।
ਟੋਕੇ ਟੋਕੇ ਤੋਂ ਸ਼ੁਰੂ ਹੁੰਦੇ ਆ, ਚਾਰ ਪੰਜ ਮੈਂ ਸੁਣਾਉਣੇ ਆ।
ਆਉਣ ਦਿਓ ਜੀ, ਆਉਣ ਦਿਓ।
ਓਕੇ ਓਕੇ, ਇੱਧਰ ਮਾੜੇ ਇੱਧਰ ਕਰੋ।
ਇਹ ਗਾਣਾ ਸੀ ਟਕੂਏ ਵਾਲਾ, ਇਹ ਸੀ ਮੈਂ ਪਹਿਲੀ ਵਾਰ ਗਿਆ ਸੀ ਉੱਥੇ ਜਦੋਂ ਮੈਂ 1 2 3 ਦੇ ਚੁਕਾਉਂਦੇ ਸੀ ਮੈਨੂੰ, ਤੇ ਪਹਿਲੀ ਜਾਂਚ ਨਹੀਂ ਸੀ ਇੰਨੀ। ਇਹਦੇ 'ਚ ਮੈਂ ਦੋ ਗਾਣਿਆਂ 'ਚ ਵਜਾਈ ਆ, ਦੁਰੜਾ ਨਾ ਜਾਣੀ ਪੱਟ ਦੀ ਚੁਗਾਠਣੀ ਇੱਕੋ ਇੱਕ ਉਦੋਂ ਮੈਨੂੰ ਸਿਖਾਇਆ ਸੀ ਅਜੇ। ਫਿਰ ਆ ਗਏ ਆ ਜੀਜਾ ਲੱਕ ਮਿਲ ਲੈ, ਇਹ ਆ ਗਏ, ਇਹ ਸਾਰੇ ਮੈਨੂੰ ਵਜਾਉਂਦਾ, ਇਹ ਵੀ ਤੁਹਾਨੂੰ ਸੁਣਾਉਣਾ ਮੈਂ। ਓਕੇ। ਕੱਲੀ ਨੂੰ ਲੈ ਜਾ ਕਿਤੇ ਦੂਰ ਸੋਹਣਿਆ, ਕੱਲੀ ਨੂੰ ਲੈ ਜਾ ਕਿਤੇ ਦੂਰ, ਕੁੜੀਆਂ ਦੇ ਨਾਲ ਜਾਂਦੀ।
ਅੱਛਾ, ਤੁਸੀਂ ਦੱਸਿਆ ਵੀ ਬਾਲੀਵੁੱਡ ਦੇ ਵਿੱਚ ਬੇਬੀ ਡਾਲ ਮੈਂ ਸੋਨੇ ਦੀ, ਉਹੋ ਜਿਹੇ ਉਹਦਾ ਸਬੱਬ ਕਿਵੇਂ ਬਣਦਾ?
ਹਾਂ, ਬੇਬੀ ਡੋਲ ਮੈਨੂੰ ਉੱਥੇ ਜੱਸੀ ਕੜਿਆਲ ਸੀ ਜਲੰਧਰ ਦਾ, ਉਹਦੇ ਕੋਲੇ ਮੈਂ ਤੂੰਬੀ ਵਜਾਉਣ ਜਾਂਦਾ ਲੋਕਾਂ ਕੋਲੇ।
ਹਾਂਜੀ ਹਾਂਜੀ ਜੀ,
ਫਿਰ ਉੱਥੋਂ ਉਹ ਕਹਿੰਦਾ ਵੀ ਦੋ ਗਾਣੇ ਆਏ ਆ, ਇੱਕ ਬੇਬੀ ਡੋਲ। ਮੈਂ ਕਿਹਾ ਇਹ ਤਾਂ ਯਾਰ ਹੋਰ ਹੀ ਤਰ੍ਹਾਂ ਦਾ ਗਾਣਾ। ਕਹਿੰਦਾ ਨਹੀਂ ਤੂੰ ਵਜਾ। ਉਹਨੇ ਫਿਰ ਮੇਰੇ ਤੋਂ ਵਜਾਏ ਕਿੰਨੇ, ਉਹਨਾਂ ਨੇ ਥੋੜ੍ਹਾ ਵਿੱਚ ਰੱਖਿਆ, ਉਹਦੇ 'ਚ ਆਉਂਦਾ ਹੁੰਦਾ ਟਨ ਇੱਦਾਂ ਉਹ 'ਚ ਵੱਜਿਆ ਹੋਇਆ ਤੂੰਬੀ। ਯਮਲਾ ਜੀ ਦਾ ਸਤਿਗੁਰੂ ਨਾਨਕ ਦੀ ਲੀਲਾ ਸੁਣਾਉਣਾ ਮਾੜਾ, ਉਹ ਵੀ ਰੱਬ ਦਾ ਨਾਮ ਲੈਣਾ ਸੀ ਪਹਿਲਾਂ, ਭੁੱਲ ਗਏ ਚੇਤਾ, ਮਾਫ ਕਰਨਾ।
ਜ਼ਰੂਰ ਜ਼ਰੂਰ, ਬਿਲਕੁਲ ਬਿਲਕੁਲ ਬਿਲਕੁਲ।
ਸਦੀਕ ਸਾਹਿਬ ਦਾ ਸੁਣਾਵਾਂ ਕੋਈ।
ਕੀ ਬਾਤ ਹੈ ਜੀ। ਹਾਂਜੀ ਹਾਂਜੀ, ਜਿਹੜਾ ਹੋਰ ਤੁਹਾਡੇ ਦਿਲ ਦੇ ਕਰੀਬ ਸਾਰੇ ਸੁਣਾਓ।
ਉਹ ਚਰਖੀ ਰੰਗੀਨ ਦਰਵਾਜ਼ੇ ਵਿੱਚ ਡਾ ਕੇ, ਚਰਖੀ ਰੰਗੀਨ ਦਰਵਾਜ਼ੇ ਵਿੱਚ ਡਾ ਕੇ, ਬਹਿ ਕੇ ਲੰਮੇ ਲੰਮੇ, ਉਹ ਬਹਿ ਕੇ ਲੰਮੇ ਲੰਮੇ ਪਾਵੇਂ ਬਿੱਲੋ ਤੰਦ ਨੀ, ਰਹੀਂ ਬਚ ਕੇ ਹਾਨਣੇ, ਹੋਰ ਨਾ ਚੜਾ ਲਵੀਂ ਕੋਈ ਚੰਦ ਨੀ, ਰਹੀਂ ਬਚ ਕੇ ਹਾਨਣੇ।
ਵੇਖੀ ਕਿਤੇ ਬਹਿ ਨਾ ਜਾਈ ਨਜ਼ਰਾਂ ਲਵਾ ਕੇ ਨੀ, ਉਹ ਵੇਖੀ ਕਿਤੇ ਬਹਿ ਨਾ ਜਾਈ ਨਜ਼ਰਾਂ ਲਵਾ ਕੇ ਨੀ, ਚੰਨ ਜੇ ਮੁਖੜੇ ਨੂੰ ਰੱਖੀਏ ਛੁਪਾ ਕੇ ਨੀ। ਮੇਰੀ ਮੱਤ ਦਿੱਤੀ ਤੈਨੂੰ ਕਦੇ ਕੰਮ ਆਊ, ਮੈਂ ਕਿਹਾ ਮੇਰੀ ਮੱਤ ਦਿੱਤੀ, ਮੇਰੀ ਮੱਤ ਦਿੱਤੀ ਤੈਨੂੰ ਕਦੇ ਕੰਮ ਆਊ, ਰੱਖ ਕਰਕੇ ਗਲੀ ਦਾ ਬੂਹਾ ਬੰਦ ਨੀ, ਰਹੀ ਬਚ ਕੇ ਹਾਨਣੇ ਹੋਰ ਨਾ ਚੜਾ ਦੇਵੀਂ ਕੋ ਚੰਦ ਨੀ, ਹੋ ਰਹੀ ਬਚ ਕੇ ਹਾਨਣੇ ਹੋਰ ਨਾ ਚੜਾ ਦੇਵੀਂ ਕੋ ਚੰਦ ਨੀ, ਰਹੀ ਬਚ ਕੇ ਹਾਨਣੇ।